ਇਹ ਬਹੁਤ ਪੰਗਾ Canada wide, U S A 'ਚ ਇਹ ਪੰਗਾ ਨਹੀਂ ਹੈਗਾ, ਉਧਰ ਛੇਤੀ ਚੱਕਰ ਨਹੀਂ ਚੱਲ। ਉਹ ਐਡੀ ਗੱਲ ਹੈ ਨਹੀਂ ਇੱਕ ਸੌ ਦੋ ਵਾਲੀ ਟੈਨਸ਼ਨ ਲੈਣ ਵਾਲੀ, ਜਿੰਨਾ ਕੁ ਉਹਦਾ ਜਨਤਾ ਨੇ ਰੌਲਾ ਪਾਤਾ। ਜਿਵੇਂ ਆਪਣੇ ਨਾ ਸੱਤਰ ਦੇ ਫਿਰਦੀ ਸੀਗੀ, weight ਮੂਹਰੇ ਜ਼ਿਆਦੇ ਸੀਗਾ, ਹੁਣ ਵੀ ਜ਼ਿਆਦਾ ਹੀ ਹੈਗਾ। ਬਾਈ ਉਹ ਔਖੇ ਹੋਏ ਮੇਰੇ ਨਾਲ ਚਾਰ ਸਕਿੱਡਾਂ ਮੂਵ ਕਰਨ ਪਿੱਛੇ, ਡਿਸਪੈਚ ਨਾਲ ਗੱਲ ਕਰਾ ਹਨਾ। ਮੈਂ ਐ ਵੀ ਰੇ ਭਰੀ ਵੀ ਆ ਗੋਹਾ ਆਪਣੇ ਵਾਂਗੂ ਨੀ, ਆਪਣੇ ਨੀ। ਇਹ ਤਕੜੀਆਂ ਕੰਪਨੀਆਂ ਦੇ ਕੰਮ ਹੀ ਹੁੰਦੇ ਆ ਇਹ। ਉਹ ਡੰਪ ਕੱਢਿਆ ਹੋਇਆ, ਡੰਪ ਤੇ ਉਹ ਓਵਰਵੇਟ ਹੋਊਗਾ ਹਨਾ। ਪੈਂਦੀਆਂ ਮੈਨੂੰ ਬਾਈਆਂ ਨੇ ਕਿਹਾ ਵੀ ਇਹ ਚੀਜ਼ ਤੇ ਵੀਡੀਓ ਬਣਾ ਦੇ, ਉਹ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ ਲੌਗ ਬੁੱਕ ਤੇ ਵੀ ਟੀਮ 'ਚ ਚਲਾਉਣੇ ਕਿਵੇਂ ਬਾਈਆਂ। ਤੇ ਦੂਰ ਦੂਰ ਤਾਂ ਹੀ ਨੀਂਦਾ ਉਹ ਵੀ ਆਹ ਕੀ ਵੱਜੀ ਜਾਂਦਾ ਇਹ ਤੇ ਚਾਨਣ ਹਾਲ ਹੀ ਆ। ਹਾਂ, ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ, ਨਾਲ ਦੀ ਨਾਲ ਬੈਲ ਆਈਕਨ ਲਾਜ਼ਮੀ ਪ੍ਰੈਸ ਕਰ ਦਿਆ ਕਰੋ ਤੇ ਇੱਕ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਨਾ ਇਹ ਹੁੰਦਾਗਾ, ਲੋਡ ਮਿਲ ਗਿਆ ਆਪਾਂ ਨੂੰ, ਦਸ ਵੱਜ ਗਏ ਆਗੇ। ਉਹ ਤਾਂ ਰੈਡੀ ਪਹਿਲਾਂ ਗਿਆ ਸੀਗਾ ਹਨਾ, ਕੱਲ ਪਹਿਲਾਂ ਤੁਰ ਕੇ ਤੇ ਮੈਂ ਮੁੜ ਕੇ ਜਦੋਂ ਦੇਖਿਆ ਸੂਈ ਨਾ ਸੱਤਰ ਦੇ ਫਿਰਦੀ ਸੀਗੀ, weight ਮੂਹਰੇ ਜ਼ਿਆਦੇ ਸੀਗਾ, ਹੁਣ ਵੀ ਜ਼ਿਆਦਾ ਹੀ ਹੈਗਾ।
In three hundred meters, turn left on James Street South.
ਤੇ ਮੈਂ ਚੱਲ ਅੰਦਰ ਗਿਆ ਤੇ ਮੈਂ ਨਾ ਅਸਲ 'ਚ ਵੀਹ ਕੁ ਮਿੰਟ ਲੇਟ ਗਿਆ ਹੋਊਂਗਾ, ਅੱਧਾ ਘੰਟਾ ਹੋ ਗਿਆ ਹੋਊਗਾ ਲਾਈਟ ਗ੍ਰੀਨ ਹੋਈ ਤੋਂ ਵੀ ਸੌਂ ਗਿਆ ਸੀ ਮੈਂ ਰਾਤ ਆ ਕੇ ਹਨਾ। ਤੇ ਸੁਬਾਹ ਜਾ ਕੇ ਆਏ ਕਿ ਨਾ ਤੇ ਵੀ ਇਹਨਾਂ ਨੂੰ ਉਹ ਦੱਸਿਆ ਤੇ ਉਸ ਤੋਂ ਬਾਅਦ ਜੋ ਲਾਈਟ ਗ੍ਰੀਨ ਹੋਈ ਆ, ਮੈਂ ਕਿਹਾ ਵੀ weight move ਕਰ ਦੋ ਵੀ ਓਵਰਵੇਟ ਆ ਮੂਹਰੇ, ਵੀ ਮੈਨੂੰ ਪ੍ਰੋਬਲਮ ਆਊਗੀ ਮੈਨੀਟੋਬਾ 'ਚ ਵੀ ਇਕਤਾਲੀ ਵਾਲੇ ਸਾਈਨ ਦੀ।
Turn left on James Street South.
ਤੂੰ ਪਹਿਲਾਂ ਨਹੀਂ ਆਇਆ। ਇਹ ਸੀਗੇ ਉਹ ਜਿਹੜੇ ਆਪਣੇ ਇੰਡੀਅਨ ਨਹੀਂ ਉੱਧਰ ਦੂਜੇ ਤਾਮਿਲ ਵਾਲੇ ਕਿਹੜੇ, ਉਹ ਆ ਗਏ ਇੱਥੇ, ਇਹ ਮੁੰਡਾ ਤੇ ਕੁੜੀ ਕੰਮ ਕਰਦੇ। ਬਾਈ ਉਹ ਔਖੇ ਹੋਏ ਮੇਰੇ ਨਾਲ ਚਾਰ ਸਕਿੱਡਾਂ ਮੂਵ ਕਰਨ ਪਿੱਛੇ, ਡਿਸਪੈਚ ਨਾਲ ਗੱਲ ਕਰਾ ਹਨਾ। ਮੈਂ ਕਿਹਾ ਵੀ ਹਿੰਦੀ ਪੰਜਾਬੀ 'ਚ ਗੱਲ ਕਰ ਸਕਦੇ? ਨੋ। ਮੈਂ ਕਿਹਾ ਚੱਲ ਇੰਗਲਿਸ਼ 'ਚ ਹੀ ਆ ਜਾਓ ਕੋਈ ਨਾ, ਜਿੰਨੀ ਕੁ ਮੈਨੂੰ ਆਉਂਦੀ ਹੈ ਹਨਾ। ਤੇ ਮੱਥਾ ਮੁੱਥਾ ਮਾਰ ਕੇ ਮੁੜ ਕੇ ਚੱਲ ਮੈਂ ਡਿਸਪੈਚ ਨਾਲ ਗੱਲ ਕਰਾਤੀ ਹਨਾ, ਗਿੱਪੀ ਨਾਲ। ਤੇ ਇਹ ਪਹਿਲਾਂ ਨਹੀਂ ਆਇਆ। ਮੈਂ ਕਿਹਾ ਜਦੋਂ ਮੈਂ ਲਾਸਟ ਟਾਈਮ ਲੋਡ ਚੱਕਿਆ ਨਾ, weight ਸਹੀ ਆ ਗਿਆ ਸੀ, ਤੇ ਜਦੋਂ ਮੈਨੂੰ ਜਦੋਂ ਲਾਸਟ ਟਾਈਮ ਸਹੀ ਆਇਆ ਮੈਨੂੰ ਕਹਿਣ ਦੀ ਲੋੜ ਪਈ, ਮੈਂ ਐਕਟੀ ਐਵੇਂ ਹੀ ਕਹਿ ਦਿੰਦਾ। ਮੈਨੂੰ ਇਹ ਸੀਗਾ ਤੁਸੀਂ ਸੇਮ ਹੀ ਰੱਖੋਗੇ ਉਵੇਂ, ਹੁਣ ਮੈਨੂੰ ਕੀ ਪਤਾ ਇਹ ਮੂਹਰੇ ਭਾਰਾ ਰੱਖਤਾ ਤੁਸੀਂ ਹਨਾ, ਸਾਰੀਆਂ ਸਕਿੱਟਾਂ ਇਕੱਠੀਆਂ ਕਰਕੇ ਤਾਂ ਤੁਸੀਂ ਮੂਹਰੇ ਲਾਤੀਆਂ।
Continue one and a half kilometers to the end of the street, then turn right.
ਤੇ ਐਂ ਕਰਕੇ ਨਾ ਤੇ ਬਾਈ ਰੋ ਪਿੱਟ ਕੇ ਚਾਰ ਸਕਿੱਟਾਂ ਮੂਵ ਕੀਤੀਆਂ ਨੇ, ਸੂਈ ਹਜੇ ਵੀ ਉੱਤੇ ਫਿਰਦੀ ਹੈਗੀ। ਹੁਣ ਮੈਂ ਐਕਸਲ ਮੂਵ ਕੀਤੇ ਆਪਦੇ ਰਿਸਕ ਤੇ, ਹੁਣ ਸਕੇਲ ਕਰਾਉਣਾ ਇਹਦੀ ਜਾ ਕੇ। ਸਕੇਲ ਸਾਲੀ ਹੈਗੀ ਇੱਥੋਂ ਡੇਢ ਸੌ ਕਿਲੋਮੀਟਰ ਜਾ ਕੇ। ਆਹ weight ਕਿੰਨਾ ਜ਼ਿਆਦਾ ਲੈ, ਟਰੱਕ ਜਮਾ ਹੀ ਰੁੱਚ ਰੁਕ ਚੱਲਿਆ ਸਾਲਾ, ਵੀਹ ਤੇ ਆ ਗਿਆ। ਹੁਣ ਜੇ ਉੱਥੇ ਓਵਰ ਨਿਕਲਿਆ ਮੈਂ ਡੇਢ ਸੌ ਕਿਲੋਮੀਟਰ ਵਾਪਸ ਆਊਂ ਜਾਂ ਕੀ ਕਰੂੰਗਾ?
ਇਹ ਬਹੁਤ ਤਗੜੀ ਪ੍ਰੋਬਲਮ ਆ। ਇਹੀ ਮੇਰੀ ਥਾਂ ਤੇ ਗੋਰਾ ਹੁੰਦਾ, ਇਹਨਾਂ ਨੇ ਯੈਸ ਸਰ ਜੀ, ਬਾਏ ਸਰ, ਫਲਾਨਾ ਸਰ ਤੇ ਬੈਂਦ 'ਚ ਲਾ ਲੈਣੀਆਂ ਸੀਗੀਆਂ ਉਹਨਾਂ ਨੂੰ ਤਾਂ। ਫਿਰ ਮੂਹਰੇ ਮੈਂ ਤਾਂ ਕੋਈ ਹੋਰ ਨਿਕਲ ਚੱਲਿਆ ਸੀਗਾ। ਇਹ ਤਾਂ ਨਾਲੇ ਊਂ ਹੀ ਸਾਲੇ ਉਹ ਦੂਜੇ ਹੁੰਦੇ ਆਗੇ, ਇਹ ਤਾਂ ਊਂ ਹੀ ਨਹੀਂ ਜਰਦੇ ਪੰਜਾਬ ਵਾਲਿਆਂ ਨੂੰ। ਉਹ ਯਾਰ ਕਿੱਡੀ ਗੱਲ ਆ, ਚਾਰ ਸਕਿੱਡਾਂ, ਮੈਂ ਤੈਨੂੰ ਇਹ ਨਹੀਂ ਕਹਿ ਰਿਹਾ ਥੱਲੇ ਲਾਹਣ, ਮੈਂ ਇਹ ਕਹਿ ਰਿਹਾ ਵੀ ਇੱਕ ਇੱਕ ਕਰਕੇ ਰੱਖ ਦੇ, ਇੱਕ ਰੱਖ ਕੇ ਦੋ ਰੱਖ ਦੇ, ਇੱਕ ਰੱਖ ਕੇ ਦੋ, ਕਿਉਂਕਿ ਡਿੱਗਣ ਵਾਲੇ ਤਾਂ ਹੈ ਨਹੀਂ, ਨੀਵੇਂ ਨੀਵੀਆਂ ਸਕਿੱਡਾਂ ਗੀਆਂ, ਹੈਵੀ ਆ ਹਨਾ ਕੱਲੀਆਂ। ਉਹਨਾਂ ਪਿੱਛੇ ਮੇਰੇ ਨਾਲ ਲੈ ਦੂਰੋਂ ਦੂਰੀ ਉੱਥੇ। ਮੈਂ ਕਿਹਾ ਜੋ ਤੇਰੇ ਦਿਲ ਚ ਆਉਂਦਾ ਨਾ ਉਵੇਂ ਕਰਦੇ, ਮੈਂ ਆਪੇ ਦੇਖ ਲੂੰਗਾ। ਹੁਣ ਮੈਂ ਹੋਰ ਕੀ ਕਵਾਂ? ਤੜਕੋ ਤੜਕੀ ਸਾਲੇ ਐਵੇਂ ਦਿਮਾਗ ਖਰਾਬ ਕਰ ਦਿੰਦੇ ਹੈਗੇ। ਜਮਾਂ ਖੇਤਾਂ 'ਚ ਸੀ ਇਹ ਲੋਕੇਸ਼ਨ ਇੱਧਰ ਸੈਂਟ ਮੇਰੀ ਵਾਲੀ। ਤੇ ਆ ਦੇਖਿਆ ਮੂਹਰੋਂ ਟਰੈਕਟਰ ਟਰਾਲੀ ਲਈ ਆਉਂਦਾ, ਟਰਾਲੀ ਆ ਮੈਨੂੰ ਲੱਗਦਾ ਭਰੀ ਵੀ ਮਗਰ ਇਹਦੇ। ਦੇਖੋ, ਮੈਂ ਇਹਦੇ ਮਾਰੇ ਨੇ ਹੌਲੀ ਕੀਤਾ ਟਰੱਕ। ਹਾਂ, ਹੈ ਵੀ ਰੇਹ ਭਰੀ ਵੀ ਆ, ਗੋਹਾ। ਆਪਣੇ ਵਾਂਗੂ ਨੀ, ਆਪਣੇ ਨਹੀਂ ਪਾਉਂਦੇ ਹੁੰਦੇ ਰੂੜੀ ਦੀ ਰੇਹ। ਇਧਰੋਂ ਨਿਕਲਿਆ ਇਹ ਕਿਤੋਂ। ਸਾਰੇ ਇੱਧਰ ਖੇਤੀ ਵਾਲੇ ਆ, ਮੱਕੀ ਜ਼ਿਆਦੇ ਖੜੀ ਆ, ਹੋਰ ਫਸਲ ਹੋਊ ਜਿਹੜੀ ਉਹ ਤਾਂ ਮਤਲਬ ਵੱਢ ਵੁੱਢ ਲਈ। ਹੁਣ ਤੁਸੀਂ ਦੱਸੋ ਟਰੱਕ ਵਾਲਾ ਕਰੂਗਾ ਕਾਹਲੀ ਕਿ ਨਹੀਂ ਕਰਦਾ? ਕੀ ਲੱਗਦਾ ਤੁਹਾਨੂੰ? ਨਹੀਂ, ਹੁਣ ਮੈਂ ਜ਼ਿਆਦੇ ਉੱਤੇ ਚੜਿਆ, ਇੱਕ ਸਾਹਮਣੇ ਆ ਗਿਆ। ਨਹੀਂ, ਸਿਆਣਾ ਵਗਿਆ। ਜੇ ਕਿਤੇ ਉਧਰੋਂ ਨਾ ਕੁਛ ਆਉਂਦਾ, ਇਹਨੇ ਲਾਜ਼ਮੀ ਉਹ ਕਰਨਾ ਸੀਗਾ। ਉਹ ਬੁੱਕ ਆਫ ਚ ਡੀਵੀਡੀ ਤੇ ਆਇਆ ਯਾਰ, ਮੈਂ ਪਹਿਲਾਂ ਸਕੇਲ ਕਰਾਵਾਂ ਤੇ ਉਹ ਮੂਹਰੇ ਦੇਖੀ ਟਰੱਕ ਕਿੱਥੇ ਛੱਡ ਕੇ ਗਿਆ ਤੇ ਮੈਂ ਕਿੱਧਰ ਦੀ ਤਾਰਨਾਗਾ।
First way rebate.
First weight.
Pound K G.
K G.
Truck number?
Eight five six.
Eight five six.
ਹਾਂਜੀ।
Okay, move the truck into the side.
ਕੀ ਕਰੋਗੇ ਦੱਸ? ਆ ਮੂਹਰੇ ਪਾਰਕ ਲਾਇਆ ਪਿਆਗਾ। ਕੇਰਾਂ ਇੱਥੇ ਹੀ ਲਾਤਾ, ਹੁਣ ਬੈਕ ਕੱਢਣਾ ਪੈਣਾ ਕਿਉਂਕਿ ਤੇਲ ਭਰਾਉਣਾ, ਜਾਂ ਦੇਖਦਾ ਜੇ ਪਹਿਲਾਂ ਸ਼ਾਵਰ ਲੈ ਲੈਨੇ ਆ, ਫਿਰ ਤੇਲ ਭਰਾ ਕੇ ਉਧਰ ਹੀ ਲੰਘ ਜਾਂਗੇ। ਪਹਿਲਾਂ ਸਕੇਲ ਦੇਖਾਂ ਕੀ ਆਇਆਗਾ। ਪਰਮਾਤਮਾ ਭਲੀ ਕਰੇ ਤੇ ਸਹੀ ਹੋਵੇ ਵੇਟ ਬੂਟ।
ਕੇਜੀ ਚ ਕਰਵਾਇਆ ਹੋਇਆ। ਠੀਕ ਆ, weight ਸਹੀ ਹੋ ਗਿਆ ਉਹਦੇ ਨਾਲ। ਜੇ ਉਹ ਨਾ ਕਰਾਉਂਦੇ ਆ ਮੂਹਰੇ ਸੋਲਾਂ ਨਾ ਇੱਥੇ ਸਤਾਰਾਂ ਚਾਹੀਦਾ ਹੁੰਦਾ, ਇਹ ਵੱਧ ਜਾਣਾ ਸੀ। ਹਜੇ ਵੀ ਐਕਸਲ ਤਾਂ ਗਲਤੀ ਆ ਗਏ, ਪਰ ਕਰ ਲੈਂਦੇ ਆ ਸੈੱਟ, ਕੋਈ ਨਹੀਂ। ਐਕਸਲ ਉਹਦਾ ਇਕਤਾਲੀ ਵਾਲਾ ਸਾਈਨ ਪਿੱਛੇ ਟੱਪ ਗਿਆ ਸੀਗਾ ਹੱਬ ਤੋਂ। ਹੁਣ ਮੈਂ ਤੇਲ ਭਰਾ ਲਾਂ ਕਿਉਂਕਿ ਸ਼ਾਵਰ ਬਿਜੀ ਆ ਹਜੇ। ਤੇਲ ਭਰਾ ਕੇ ਇੱਥੇ ਲਾ ਦਿੰਨੇ ਆ, ਨਾਲੇ ਉਹ ਕੀ ਆ ਰਸੀਦ ਨਿਕਲਿਆ ਹੋਊਗੀ, ਫਿਰ ਸ਼ਾਵਰ ਲੈ ਲੈਂਦੇ ਆ। ਚਲ ਆ ਮੈਨੂੰ ਮੇਨ ਖਤਰਾ ਸੀ, ਇਹ ਓਕੇ ਆ। ਹੁਣ ਨਾ ਦੁਬਾਰੇ ਪੰਪ ਔਨ ਕਰਨੇ ਪਏ ਆ। ਉਹ ਮੈਂ ਟਰੱਕ ਥੋੜਾ ਅੱਗੇ ਨੂੰ ਲਾ ਲਿਆ ਸੀ, ਉਹ ਬੈਕ ਕਰਨਾ ਪਿਆ ਜੋ ਇੰਨੇ ਟਾਈਮ 'ਚ ਹੀ ਬੰਦ ਹੋ ਜਾਂਦੇ ਹੈਗੇ। ਹੁਣ ਦੁਬਾਰੇ ਉਹ ਕੀਤਾ, ਇਹ ਰੀਫਰ 'ਚ ਭਰਨਾ, ਉਹ ਤਾਂ ਹੀ ਇੱਕ ਰਸੀਦ ਨਿਕਲਿਆ ਹੀ ਆਪਣੀ। ਆਹ ਦੇਖੋ ਤਿੰਨ ਨਿਕਲਿਆ ਉਹਨੂੰ। ਮੈਂ ਯਾਰ ਕੇਰਾਂ ਭਰਾਉਣਾ, ਮੁੜ ਕੇ ਨਾਰਥ ਵੇ ਤੋਂ ਥੋੜਾ ਜਾਣਾ ਭਰਾਉਣਾ ਪੈਣਾ ਕਿਉਂਕਿ ਲੋਡ ਹੈਵੀ ਹੈਗਾ। ਖਰਾਬ ਹੋ ਜਾਣਾ ਤੇ ਗਿਆਰਾਂ ਹਾਈਵੇ ਜਾਣਾ ਪੈਣਾ ਮੈਨੂੰ। ਇਹ ਹਾਸਟ ਬੁੱਕ ਪਹੁੰਚ ਜੇ। ਆਏ ਆਪਾਂ ਸ਼ਾਵਰ ਲੈ ਕੇ ਆਉਣਾ ਬਾ, ਇੱਕ ਅੱਧੀ ਥਾਂ ਰਾਹ 'ਚ ਰੁਕਾਂਗੇ, ਬਾਹਲਾ ਨਹੀਂ, ਕਿਉਂਕਿ ਨਹੀਂ ਫਿਰ ਬੁੱਕ ਨਹੀਂ ਪਹੁੰਚਣੀ। ਹੁਣ ਬੁੱਕ ਭਰਾ ਉੱਧਰੋਂ ਬਾਹਰੋਂ ਸਟਾਰਟ ਹੋਈ ਵੀ ਆ ਨਾ, ਪਿੱਛੇ ਤੋਂ ਡੇਢ ਘੰਟੇ ਨੂੰ ਤਾਂ ਉੱਧਰ ਉੱਡ ਗਈ ਆ ਬੁੱਕ, ਤਾਂ ਕਰਕੇ। ਚੱਲ ਮੈਂ ਭਰ ਲਾਂ ਤੇਲ। ਬਿੰਦ ਜੀ ਤਾਂ ਇੰਨਾ ਕੁ ਰਸ਼ ਪੈ ਜਾਂਦਾ, ਪੈਰ ਧਰਨ ਨੂੰ ਥਾਂ ਨਹੀਂ ਹਨਾ। ਹੁਣ ਫੇਰ ਮੈਂ ਬੈਕ ਸਿੱਧਾ ਹੀ ਲਾਤਾ, ਮੈਂ ਕਿਹਾ ਬੈਕ ਕੱਢ ਲਾਂਗੇ, ਬੈਕ ਨਹੀਂ ਲਾਇਆ ਕਿਉਂਕਿ ਥਾਂ ਹੈ ਨਹੀਂ ਸੀ ਉਦੋਂ। ਹੁਣ ਸਾਰਾ ਖਾਲੀ ਪਿਆ ਯੂ ਮਾਰਨ ਨੂੰ। ਬਸ ਸ਼ਾਵਰ ਸ਼ੂਵਰ ਲੈ ਕੇ, ਸ਼ਾਵਰ ਫ੍ਰੀ ਮਿਲ ਜੇ ਤੇ ਚਾਹ ਚੱਕ ਕੇ ਤੇ ਇੱਥੋਂ ਹੀ ਟਿਮ ਤੋਂ ਤੇ ਆਪਦਾ ਭੱਜ ਲੈਨੇ ਆਪਾਂ। ਆਹ ਦੇ ਬਾਈ ਆ ਕੀ ਸਾਫ ਸਫਾਈ ਤੇ ਲੱਗੇ ਹੋਏ ਆ। ਸ਼ਾਵਰ ਡਨ ਤੇ ਕਹਿੰਦੇ ਚੱਕੋ ਕਾਫੀ ਕਾਫੀ ਕਾਫੀ। ਮੈਂ ਕਿਤੇ ਬੰਦ ਹੀ ਹੋ ਗਿਆ। ਉਹ ਅੰਦਰ ਬੈਕ ਹੀ ਤੁਰਿਆ ਜਾਂਦਾ। ਓਏ ਹੁਣ ਖਾਲੀ ਪਿਆ ਸਾਰਾ ਤੇ ਆਪਾਂ ਦਾ ਦਾ ਬੈਕ ਕੱਢ ਲਗੇ ਇਹਨੂੰ। ਲੈ ਸਿਟੀ ਵਾਲਿਆਂ ਦੇ ਆਏ ਨਜ਼ਾਰੇ ਆ ਬਾਈ, ਸਿਟੀ ਵਾਲਾ ਹੈਗਾ ਹਨਾ। ਮੈਂ ਜਦੋਂ ਸ਼ਾਵਰ ਲੈਣ ਗਿਆ ਉਦੋਂ ਪਹਿਲਾਂ ਦਾ ਖੜਾ ਘੰਟੇ ਪਾਈ ਜਾਂਦਾ ਅਗਲਾ। ਆ ਨਾਲ ਲਿਆਂਦੀ ਆ ਪੈਟੀ ਚੱਕ ਕੇ, ਇਹ ਪਾਉਂਦੇ ਆ ਘੰਟੇ, ਘੰਟੋ ਘੰਟੀ ਕੰਮ ਇਹਨਾਂ ਦਾ ਹੀ ਹੋਇਆ ਰਹਿੰਦਾ। ਤੇ ਮੋਸਟਲੀ ਤੁਹਾਨੂੰ ਟਿੰਮਾਂ ਤੇ ਪਾਰਕਿੰਗਾਂ 'ਚ ਖੜੇ ਮਿਲਣਗੇ ਹਰ ਇੱਕ ਥਾਂ, ਜਿਨ੍ਹਾਂ ਦੀ ਕੀ ਪਛਾਣ ਸਿਟੀ ਡਰਾਈਵਰ ਤੋਂ ਕੀਤੀ ਜਾ ਸਕਦੀ ਹੈ। ਭਾਈ ਮੇਰੇ ਮੂੰਹ ਕੰਨੀ ਝਾਕੀ ਜਾਂਦਾ, ਪਤਾ ਨਹੀਂ ਉਹਨੂੰ ਸੁਣ ਹੀ ਨਾ ਗਿਆ ਹੋਵੇ ਭਰਾ ਨੂੰ ਵੀ ਕੀ ਹੈ ਕਹੀ ਜਾਂਦਾ। ਚਲੋ ਯਾਰ ਨਿਕਲ ਗਏ, ਦੁਪਹਿਰਾ ਕਰ ਲਿਆ ਇੱਥੇ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਸੁੱਖ ਰੱਖਿਓ। ਲੈ ਵੀ ਹੋ ਗਿਆ ਡਨ, ਤੇ ਹੁਣ ਬਾ ਮਗਰ ਹਜੇ ਤਾਈਂ ਤਾਂ ਕੁਛ ਹੈ ਨਹੀਂ ਤੇ ਨਾ ਹੀ ਆਵੇ ਕੋਈ, ਤੇ ਆਪਾਂ ਨਿਕਲ ਗਏ। ਪੈਂਤੀ ਕੁ ਮਿੰਟ ਲੱਗੇ ਆਫ ਡਿਊਟੀ, ਅਠਾਰਾਂ ਕੁ ਮਿੰਟ ਆਉਣ ਪਈ ਸੀ, ਵੀ ਘੰਟਾ ਕੁ ਇੱਥੇ ਲੱਗਿਆ ਆਪਾਂ ਨੂੰ ਸਾਰਾ, ਨਾਲੇ ਸ਼ਾਵਰ, ਫਿਊਲ ਅਪ, ਸਕੇਲ, ਸਾਰੇ ਕੰਮ ਹੀ ਡਨ ਹੋ ਗਏ ਆ ਪ੍ਰਮਾਤਮਾ ਦੀ ਕਿਰਪਾ ਨਾਲ, ਤੇ ਆਲ ਗੁੱਡ ਆ ਹਜੇ ਤਾਈਂ ਸਾਰਾ ਕੁਝ, ਪਰਮਾਤਮਾ ਭਲੀ ਕਰੇ। ਚੱਲ ਕਾਰ ਵਾਲੇ ਕਿੱਧਰ ਆ ਗਿਆ ਸੀ?
Turn right on Dixie Road.
ਚਲੋ ਬਾਈ, ਪਤਾ ਨਹੀਂ ਤੇਲ ਵਾਲਿਆਂ ਦਾ ਕੀ ਹਿਸਾਬ ਹੈ, ਇੱਥੇ ਹੀ ਰੋਕ ਜਾਂਦੇ ਆ ਕਿ ਅੱਗੇ ਵੀ ਇੱਕ ਨੇ ਰੋਕਿਆ ਹੋਇਆ ਸੀ ਤੁਹਾਡੇ ਸਾਹਮਣੇ ਜਦੋਂ ਆਪਾਂ ਸਕੇਲ ਤੇ ਆਏ ਆ।
Turn left, then take the second right.
Pump ਹੈ ਲੋਕੇਸ਼ਨ ਤੇ ਵਧੀਆ ਹਨਾ, ਥੋੜਾ ਜਿਹਾ ਇਹਦੇ ਆਹ ਚੱਕਰ ਚੱਲ ਜਾਂਦਾ enter ਉਂਟਰ ਹੋਣ ਵਾਲਾ ਹੋਰ, ਵੀ ਪਾਰਕਿੰਗ ਥੋੜੀ ਜਿਹੀ ਘੱਟ ਆ ਕਿਉਂਕਿ ਪੁਰਾਣਾ ਬਣਿਆ ਹੋਇਆ ਯਾਰ, ਹੈ ਟਿਕਾਣੇ ਤੇ ਜਮਾਂ ਸਾਰਾ ਕੁਝ ਹੈਗਾ ਨੇੜੇ।
Turn left, then take the second right.
ਐਤਕੀ ਆਪਾਂ ਨੂੰ ਯਾਰਡ 'ਤੇ ਜਾਣ ਦੀ ਲੋੜ ਤਾਂ ਨਹੀਂ ਪਈ।
Turn right on Organ Drive.
ਰਾਤ ਐਤਕੀ ਡਿਸਪੈਚ ਵਾਲਿਆਂ ਨੇ ਉਹ ਕੀਤਾ, ਰਾਤ ਜਦੋਂ ਮੈਂ ਪਹੁੰਚਿਆ ਨਾ ਤੇ ਉਦੋਂ ਮੈਨੂੰ ਉਹ ਭੇਜਿਆ। ਕਿੰਗ ਸਿਟੀ ਵਾਲਾ ਔਨ ਰੂਟ ਨਹੀਂ ਆ, ਸਕੇਲ ਰਹਿ ਗਈ ਆ ਤਿੰਨ ਚਾਰ ਕਿਲੋਮੀਟਰ ਬਾਈ। ਇੰਨਾ ਕੁ ਰਸ਼ ਲੱਗਿਆ ਪਿਆ ਨਾ, ਫੁੱਲ ਕੰਮ ਫਸਿਆ ਪਿਆ ਇੱਥੇ, ਪਤਾ ਨਹੀਂ ਕੰਸਟਰਕਸ਼ਨ ਕੰਸਟਰਕਸ਼ਨ ਚੱਲਦੀ ਆ ਅੱਗੇ ਕਿ ਕੀ ਚੱਕਰ ਆ। ਆ ਮੈਂ ਕੌਣ ਦਾ ਇੰਡੀਕੇਟਰ ਲਾਇਆ ਹੋਇਆ ਸੀ, ਲਾਂਘਾ ਦੇ ਦੋ, ਕਿਸੇ ਨੇ ਦਿੱਤਾ ਨਹੀਂ। ਮੈਂ ਚੱਲ ਭਾਈ ਉੱਥੋਂ ਐਂਡ ਤੋਂ ਐਡ ਹੋ ਜਾਂਗੇ ਫਿਰ, ਹੋਰ ਕੀ ਆ, ਕਿਆ ਕਰ ਸਕਦੇ ਆ, ਕਿਆ ਕਰ ਸਕਦੇ ਆ। ਦੇਖੋ ਸਾਰਾ ਹੀ ਆ ਰਸ਼ ਆਵਰ ਚੋਂ ਹਜੇ ਨਿਕਲਿਆ ਹੀ ਆ ਤੇ ਆਹ ਸਕੇਲ ਦੀਂਦੀ ਆ ਨਾਲ ਹੀ ਇਧਰ ਬੁੱਕ ਤੇ ਹੀ ਬਾਈਪਾਸ ਆ ਗਿਆ ਆਪਾਂ ਨੂੰ। ਇਹ ਤੇ ਹੀ ਮਿੱਤਰੋ ਕਿੰਗ ਸਿਟੀ ਵਾਲੀ ਤੇ ਇਹ ਤੇ ਲਾਸਟ ਟਾਈਮ ਵੀ ਆਪਣੇ ਮੂਰੇ ਮੂਰੇ ਬੰਦ ਹੋਈ ਸੀ ਇਹ ਹਨਾ, ਤੇ ਕਿੰਨੇ ਟਰੱਕ ਕੱਢੇ ਸੀ ਇਹਨੇ। ਆਹ ਦੇਖੋ ਆਹ ਲਾਈਟਾਂ ਜਗੀ ਜਾਂਦੀਆਂ ਸੀ ਨਾ। ਤੇ ਆਪਾਂ ਨੂੰ ਆ ਗਿਆ ਬਾਈਪਾਸ, ਆਪਾਂ ਜਾਏਂਗੇ ਸੀਧਾ ਸੀਧਾ। ਇਹ ਤਕੜੀਆਂ ਕੰਪਨੀਆਂ ਦੇ ਕੰਮ ਹੀ ਹੁੰਦੇ ਆ ਇਹ। ਚੱਲ ਮੈਨੂੰ ਇਹ ਊਂ ਤਾਂ ਕੋਈ ਚੱਕਰ ਤਾਂ ਹੈ ਨਹੀਂ ਸੀ, ਆਪਣਾ ਸਾਰਾ ਕੁਝ ਸਹੀ ਆ, ਉਹਨੇ ਸਕੇਲ ਕਰਾ ਕੇ ਲਿਆਇਆ ਵੀ ਵੇਟ ਵੂਟ ਸਾਰਾ ਕੁਝ ਸਹੀ ਆ ਆਪਣਾ। ਬਾਕੀ ਮੈਂ ਦੇਖਾਂ ਕਿੰਨੇ ਕੁ ਕੱਢੇ ਕੁੱਢੇ ਵੇ ਜਾਂ ਕੀ ਆ, ਕਈ ਵਾਰੀ ਕੋਈ ਸੰਕੀ ਮਗਰ ਵੀ ਨਾ ਆ ਜਾਵੇ ਵੀ ਇਹ ਕਾਹਤੋਂ ਸਿੱਧਾ ਲੰਘ ਗਿਆ। ਤਿੰਨ ਟਰੱਕ ਲਾਈਨ 'ਚ ਆ, ਇੱਕ ਦੋ, ਉਹ ਡੰਪ ਕੱਢਿਆ ਹੋਇਆ, ਡੰਪ ਤੇ ਉਹ ਓਵਰਵੇਟ ਹੋਊਗਾ ਹਨਾ, ਤੇ ਉਹਦਾ ਉਹ ਸਵਿਚ ਕਰਾਈ ਜਾਂਦੇ, ਉਹ ਕੰਟੇਨਰ ਜਿਹਾ ਲਿਆ ਕੇ ਥੱਲੇ ਲਾਹੀ ਬੈਠਿਆ ਵਿੱਚੋਂ ਉਹਦੇ, ਉਹ ਮੈਨੂੰ ਲੱਗਦਾ ਬਜਰੀ ਜੀ ਆ। ਇਹ ਬਾਈ ਡੰਪ ਵਾਲਿਆਂ ਵਾਸਤੇ ਆ ਸਪੈਸ਼ਲ ਇੱਕ ਹਿਸਾਬ ਦੀ ਇਹ ਵਾਲੀ ਸਕੇਲ ਆ ਨਾ ਜਿਹੜੀ, ਇਹ ਇਹਨਾਂ ਨੂੰ ਹੀ ਮੱਤ ਦਿੰਦਾ ਜ਼ਿਆਦੇ। ਤਾਂ ਇਹਨੂੰ ਪਤਾ ਆਪਣੀ ਤਗੜੀ ਕੰਪਨੀ, ਆਪਾਂ ਨੂੰ ਕਹਿੰਦਾ ਬਾਈਪਾਸ ਲੰਘ ਜਾ।
ਮੈਂ ਆਪਾਂ ਹੁਣ ਨਾ ਆਪਾਂ ਨੂੰ ਇੱਥੋਂ ਸਾਰਾ ਹਾਸਟ ਹੈਗਾ ਅੱਠ ਸੌ ਛਿਆਸੀ ਕਿਲੋਮੀਟਰ ਆ ਪੂਰਾ ਰਾਈਟ now ਹਾਸਟ ਦਾ ਭਰਿਆ ਪਿਆ। ਤੇ ਆਪਾਂ ਵਾ ਨਾਰਥ ਵੇ ਵਾਲੇ ਤੇ ਜਾਣਾ ਹੈਗਾ, ਉੱਥੇ ਡੀਵੀਡੀ ਤੇ ਪੈਟਰੋਲ ਤੇ ਉੱਥੋਂ ਤੇਲ ਭਰਾ ਕੇ ਵਾ ਫਿਰ ਹਾਸਟ ਤੇ ਜਾ ਕੇ ਰੁਕਾਂਗੇ। ਹੁਣ ਵੱਜ ਗਏ ਮੇਰੇ ਕੋਲੇ ਦੋ ਦਸ, ਕੋਈ ਬਾਰਾਂ ਬੂਰਾਂ ਵੱਜ ਜਾਣੇ ਆ ਅੰਟਾਰੀਓ ਦੇ ਪਹੁੰਚਦੇ ਕਰਦਿਆਂ ਨੂੰ ਮੇਰੇ ਹਿਸਾਬ ਨਾਲ। ਬੁੱਕ ਪਈ ਆ ਆਪਣੇ ਕੋਲੇ ਸਾਢੇ ਦਸ ਘੰਟਿਆਂ ਵਾਂਗੂ, ਨੌ ਉਹੀ ਡੇਢ ਘੰਟਾ ਵੱਧ ਆ ਤੇ ਉੱਡ ਹੀ ਜਾਣੇ ਆ, ਕਿਉਂਕਿ ਲੋਡ ਭਾਰਾ ਨਾ, ਸਲੋ ਜਾਂਦਾ ਗਾ ਟਰੱਕ, ਦਬਦਾ ਦੁਬਦਾ ਰਹਿੰਦਾ। ਇੱਥੋਂ ਤੇਲ ਭਰਾਉਣ ਦਾ ਨਾ ਕਾਰਨ ਹੈਗਾ, ਹੁਣ ਕਿ ਆਪਾਂ ਕਹਾਂਗੇ ਉੱਥੋਂ ਵੀ ਭਰਾ ਕੇ ਲਿਆਇਆ ਸੀ, ਕਿਉਂਕਿ ਆਪਣਾ ਕੀ ਨਾਲ ਲੈਂਦੇ ਆ, ਉੱਥੋਂ ਵਾਲੇ ਨਾਲ ਨਾ ਪਹੁੰਚਣਾ ਨਹੀਂ, ਲੋਡ ਭਾਰਾ ਹੈਗਾ। ਤੇ ਤਾਂ ਥੋੜਾ ਘਣਾ ਕੀ ਭਰਾ ਹੀ ਲੈਨੇ ਇੱਥੋਂ, ਜਿੰਨਾ ਕੁ ਵੀ ਪਊਗਾ, ਬਾਹਲਾ ਤਾਂ ਪੈਣਾ ਹੀ ਨਹੀਂਗਾ, ਹਿਸਾਬ ਨਾਲ ਹੀ ਭਰੂਗਾ ਇੱਥੋਂ। ਹੁਣ ਮੈਨੂੰ ਫੇਰ ਇਹ ਬੰਦ ਕਰਨਾ ਪਊ ਕਿਉਂਕਿ ਇੱਥੋਂ ਕੋਡ ਦੇਖਣਾ। ਰੀਫਰ ਹੀ ਵਾਲੇ ਜੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ ਗਾ। ਪੈਣਾ ਦਾ ਥੋੜਾ ਹੀ ਆ ਤੇਲ, ਬਾਹਲਾ ਨਹੀਂ ਭਰਨਾ। ਸ਼ੀਸ਼ਾ ਸਾਫ਼ ਕਰ ਲੈਨੇ ਹੁੰਨੇ ਆਇਓ। ਦੱਸੋ, ਪਹਿਲਾਂ ਮੈਂ ਇੱਧਰ ਟਰੱਕ ਲਿਆਉਣ ਲੱਗੇ, ਫਿਰ ਮੈਂ ਕਿਹਾ ਜਿਹੜੇ ਪਏ ਆ ਪੰਜ ਸੱਤ ਮਿੰਟ ਆਫ, ਉਹ ਵੀ ਖਰਾਬ ਹੋ ਜੂ। ਬਾਹਲੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ। ਮੈਨੂੰ ਬਾਈਆਂ ਨੇ ਕਿਹਾ ਵੀ ਇਹ ਚੀਜ਼ ਤੇ ਵੀਡੀਓ ਬਣਾ ਦੇ, ਉਹ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ ਲੌਗ ਬੁੱਕ ਤੇ ਵੀ ਟੀਮ 'ਚ ਚਲਾਉਣੇ ਕਿਵੇਂ, ਬਾਈਆਂ ਨੇ ਪੁੱਛਿਆ ਹੈਗਾ ਹਨਾ, ਉਹ ਪ੍ਰੋਪਰ ਬਣਾਵਾਂਗੇ। ਤੇ ਨਾਲੇ ਚੇਨਾਂ ਵਾਲੀ ਬਣਾਉਣੀ ਆ ਜਾ ਕੇ ਵੀ ਉਹ ਰੱਖਣੀਆਂ ਵੀ ਆ, ਤੇ ਨਾਲੇ ਵੀਡੀਓ ਬਣਾ ਦਿੰਨੇ ਆਗੇ। ਉਹ ਇੱਕ ਸੌ ਦੋ ਵਾਲਾ ਤੁਹਾਨੂੰ ਕੱਲ੍ਹ ਨੂੰ ਸ਼ੋਅ ਕਰੂੰਗਾ ਵੀ ਕੀ ਸੀਨ ਆ ਉਹਦਾ ਇੱਕ ਸੌ ਦੋ ਹਾਈਵੇ ਦਾ। ਆਇਓ ਜੀ, ਨੇ ਕੌਫੀ ਪੀਣੀ ਆ ਤਾਂ ਹੈ ਕੋਈ ਚਾਹ ਬਣ ਖਾਣਾ ਕੁਛ? ਆਜੋ ਪਿਆ ਦਈਏ ਤੁਹਾਨੂੰ ਕਾਫੀ ਕਾਫੀ। ਇਹਲਾ ਉਧਰ ਨਹੀਂ ਆਪਾਂ ਉਹ ਕਰੀਦਾ ਹੁੰਦਾ ਖਾਣ ਪੀਣ ਨੂੰ, ਹੁਣ ਨੂੰ ਕੀ ਕੋ ਖਾ ਲੈਣਾ ਪੁਆਇੰਟਾਂ ਤੋਂ। ਯਾਰ ਅੱਜ ਗੱਲ ਸਹੀ ਆ, ਮੈਂ ਸੁਬਾਹ ਦੇ ਨੇ ਕੀ ਖਾਧਾ ਗਾ, ਸਿਰਫ ਦੋ ਆਂਡੇ ਖਾਦੇ ਵੇ ਆ ਬਾਬੇ, ਤੇ ਸ਼ਾਮ ਹੋ ਗਈ ਆ। ਧੱਕਾ ਯਾਰ ਆ ਤਾਂ ਮੇਰਾ ਹਨਾ। ਨਹੀਂ ਉੱਥੋਂ ਪੈਟੀ ਖਾਧੀ ਸੀ ਆ, ਉਹ ਵੀ ਛੋਟੀ ਜਿਹੀ ਹੁੰਦੀ ਆ, ਦੋ ਬੁਰਕੀਆਂ ਦੀ, ਬਾਹਲਾ ਨਹੀਂ ਉਹ ਵੀ ਵੱਡੀ ਹੁੰਦੀ। ਮਾੜੀ ਗੱਲ ਆ ਸਿਰੇ। ਇਹਦਾ ਤਾਂ ਬਾਪੂ ਫਿਰਦਾ, ਬਾਪੂ ਜੁਰ ਕੇ ਪਤਾ ਨਹੀਂ ਕੀ ਕਰਦਾ ਫਿਰਦਾ ਇਹ ਅੱਗੇ ਉੱਥੇ ਬਾਈ ਕੋਲੇ ਖੜਾ ਸੀ, ਇੱਕ ਕੋਲੇ ਹੋਰ ਕੋਈ ਲੋੜ ਲਾੜ ਤਾਂ ਨਹੀਂ ਬਾਪੂ ਨੂੰ।
ਮੈਂ ਇੱਥੇ ਲੈ ਗਏ ਤਾਂ ਹੀ ਫੋਰ ਵੇ ਫਲੈਸ਼ਰ ਔਨ ਕਰ ਗਿਆ ਸੀ ਮੈਂ, ਟਾਈਮ ਟੂਮ ਲੱਗ ਜਾਂਦਾ ਕਈ ਵਾਰੀ ਅੰਦਰ। ਲਾਇਆ ਤਾਂ ਖੈਰ ਸਹੀ ਥਾਂ ਤੇ ਹੀ ਆ। ਆਹ ਦੇਖੋ, ਬੁੱਕ ਤੇ ਵੀਹ ਮਿੰਟ ਬੁੱਕ ਉੱਡ ਗਈ ਆ। ਪਹਿਲਾਂ ਔਨ ਚ ਉੱਡੀ ਗਈ, ਹੁਣ ਆਫ ਚ। ਹਜੇ ਪੰਦਰਾਂ ਮਿੰਟ ਹੋਏ ਆ ਸਾਰੇ ਸੋਲਾਂ ਹਨਾ, ਤੇ ਜਦੋਂ ਅੱਧਾ ਘੰਟਾ ਹੋ ਗਿਆ ਫੇਰ ਆਵਰ ਮੁੜਨੇ ਆ ਜਿੰਨੇ ਵੀ ਆਪਣੇ ਉੱਡ ਗਏ ਹੈਗੇ। ਇਹ ਬਹੁਤ ਪੰਗਾ Canada wide. U S A 'ਚ ਇਹ ਪੰਗਾ ਨਹੀਂ ਹੈਗਾ, ਉਧਰ ਛੇਤੀ ਚੱਕਰ ਨਹੀਂ ਚੱਲਦਾ ਜਿੰਨਾ ਚਿਰ ਤੁਹਾਡੀ ਬੁੱਕ ਨਹੀਂ ਖਤਮ ਹੁੰਦੀ। ਇੱਥੇ ਇਹ ਥੋੜਾ ਜਿਹਾ ਪੰਗਾ ਪੈ ਜਾਂਦਾ ਹੈਗਾ। ਹੋਰ ਓਕੇ ਰਿਪੋਰਟ ਆ, ਆਲ ਗੁੱਡ। ਰੱਖ ਗਏ। ਆਇਓ ਪਿਆ ਦਗੇ ਤੁਹਾਨੂੰ। ਚਾਹ ਪੀਓਗੇ ਕਿ ਕਾਫੀ? ਸਾਡੀ ਤਾਂ ਸਟੀਪ ਟੀ ਚਾਹ ਹੀ ਆ ਵਿਦ ਚਾਏ ਟੀ ਬੈਗ। ਇਹ ਕੰਬੀਨੇਸ਼ਨ ਜਿਹਾ ਵਧੀਆ ਲੱਗਦਾ ਹੈਗਾ ਵੀ ਸਟੀਪ ਟੀ ਚ ਚਾਏ ਟੀ ਬੈਗ ਪਾ ਕੇ ਦੇਖਿਓ, ਐਂਡ ਗੱਲਬਾਤ ਹੀ ਹੋ ਜਾਂਦੀ ਹੈਗੀ ਪੂਰੀ। ਪਰ ਨਿਕਲਦੇ ਆ, ਕੀ ਟਾਈਮ ਹੋ ਗਿਆ? ਚਾਰ ਚਾਲੀ ਹੋਏ ਹੈਗੇ, ਵਿਨੀਪੈਗ ਦੇ ਪੰਜ ਚਾਲੀ ਹੋ ਗਏ ਇੱਥੋਂ ਦੇ। ਆ ਚੱਲਦੇ ਆ। ਜਿਹੜੀ ਮੈਂ ਇੱਕ ਸੌ ਦੋ ਵਾਲੀ ਗੱਲ ਕਰਦਾ, ਉਹ ਹੁਣ ਜਦੋਂ ਆਪਾਂ ਇੱਧਰੋਂ ਜਾਵਾਂਗੇ ਨਿੱਪੀਗਨ ਤੋਂ ਹਨਾ, ਤੇ ਆਪਾਂ ਪਹਿਲੀਆਂ ਦੂਜੀਆਂ ਜਦੋਂ ਥੰਡਰਵੇ ਚ ਐਂਟਰ ਹੁੰਦੇ ਆ, ਦੂਜੀਆਂ ਲਾਈਟਾਂ ਤੇ ਆਪਾਂ ਰਾਈਟ ਮਾਰਨੀ ਹੁੰਦੀ ਆ, ਤੇ ਉਹ ਤੋਂ ਕੀ ਆ, ਅੱਗੇ ਸਿੱਧਾ ਲੰਘ ਜਾਓ, ਉਹ ਸਾਰਾ ਦਸ ਕੁ ਮਿੰਟਾਂ ਦਾ ਹੀ ਫਰਕ ਪੈਂਦਾ, ਬਾਹਲਾ ਨਹੀਂ, ਤੇ ਇੱਕ ਦੋ ਲਾਈਟਾਂ ਵੱਧ ਪੈਣਗੀਆਂ। ਬਾਕੀ ਆਪਾਂ ਕੱਲ ਨੂੰ ਪ੍ਰੋਪਰ ਹਨਾ ਇਹ ਡੈਸ਼ ਕੈਮ ਲਾ ਕੇ ਹਨਾ, ਆਪਣਾ GoPro ਲਾ ਕੇ ਤੇ ਪ੍ਰੋਪਰ ਉਹਦਾ ਆਪਾਂ ਉਹਦੇ ਕਹਿਣ ਨੂੰ ਸਾਰਾ ਚੈੱਕ ਕਰਾਂਗੇ ਸਾਰਾ ਕੁਝ ਵੀ ਕਿੰਨੀਆਂ ਲਾਈਟਾਂ ਤੇ ਕਿੰਨਾ ਟਾਈਮ ਵੱਧ ਲੱਗਦਾ ਤੇ ਕਿੰਨੇ ਕਿਲੋਮੀਟਰ ਆ। ਕਿਉਂਕਿ ਜਦੋਂ ਦੋ ਹਜ਼ਾਰ ਪੰਦਰਾਂ ਚ ਅਸੀਂ ਫੋਰ ਟਰੈਕ ਨਾਲ ਕੰਮ ਕਰਦੇ ਹੁੰਦੇ ਸੀ, ਮੋਸਟਲੀ ਅਸੀਂ ਉੱਧਰੋਂ ਹੀ ਆਉਂਦੇ ਹੁੰਦੇ ਸੀ ਸਿੱਧਾ, ਇੱਕ ਸੌ ਦੋ ਨਹੀਂ, ਕਿਉਂਕਿ ਅਸੀਂ ਆਹ ਥੰਡਰਵੇ ਦੇ ਅੰਦਰ ਡਿਲੀਵਰੀਆਂ ਹੁੰਦੀਆਂ ਸੀਗੀਆਂ ਤੇ ਉਹ ਫਿਰ ਉੱਧਰੋਂ ਸਿੱਧਾ ਹਾਈਵੇ ਜਾਣਾ ਪੈਂਦਾ ਹੁੰਦਾ ਸੀ ਗਿਆਰਾਂ ਸਤਾਰਾਂ ਸਤਾਰਾਂ ਹਾਈਵੇ। ਇੱਕ ਸੌ ਦੋ ਤੇ ਮੈਂ ਜਿਵੇਂ ਦੱਸਿਆ ਹੈਗਾ, ਜਿਹੜੀਆਂ ਡਾਊਨ ਹਿੱਲ ਆ ਬਹੁਤ ਖਤਰਨਾਕ ਹੈ। ਇੱਕ ਤਾਂ ਮੰਨ ਲਓ ਇਹ ਡਾਊਨ ਪੈ ਗਈ ਹਨਾ ਇਹ ਜਮਾ, ਇੱਕ ਉੱਥੇ ਮੋੜ ਪੈ ਗਿਆ ਜਮਾ ਡਾਊਨ ਤੇ, ਤੇ ਨਾਲ ਹੀ ਬ੍ਰਿਜ ਆ, ਜਿਹੜਾ ਮੋੜ ਆ ਬ੍ਰਿਜ ਤੇ ਆ, ਤੇ ਉੱਥੇ ਸਿਆਲਾਂ 'ਚ ਬਹੁਤ ਹੈਪਨ ਹੁੰਦਾ। ਉੱਥੇ ਤਾਂ ਗਰਮੀਆਂ 'ਚ ਕਰ ਦਿੰਦੇ ਆ, ਕਿਉਂਕਿ ਡਾਊਨ ਹਿੱਲ ਪੈਂਦੀ ਆ ਦੋਨੇ ਪਾਸਿਓਂ, ਤੇ ਟਰੱਕ ਮੱਲੋ ਮੱਲੀ ਭੱਜ ਲੈਂਦਾ ਬਾਹਲਾ, ਤੇ ਅਣਜਾਣ ਬੰਦਾ ਕੰਟਰੋਲ ਨਹੀਂ ਕਰਦਾ ਜਾਂ ਬੰਦਾ ਅਣਗਹਿਲੀ ਕਰਦਾ, ਕੁਝ ਵੀ ਲਾ ਲਓ, ਕਿਸੇ ਤੋਂ ਵੀ ਹੋ ਸਕਦਾ, ਤੇ ਉਹਦੇ ਕਰਕੇ। ਤੇ ਇੱਕ ਉਧਰ ਹੁਣ ਬਈ ਇਹਨਾਂ ਦੀ ਰਿਹਾਇਸ਼ ਬਹੁਤ ਵੱਧ ਗਈ ਹੈ, ਤੇ ਇੱਕ ਇਹਨਾਂ ਨੂੰ ਅੱਗੇ ਸਕੇਲ ਦਾ ਚੱਕਰ ਸੀਗਾ ਵੀ ਉਹ ਸਕੇਲ ਖਰਾਬ ਹੁੰਦੀ ਸੀ, ਉੱਥੇ ਸਕੇਲ ਆ ਨਾ ਵੱਡੀ, ਤੇ ਉਹ ਹੁਣ ਇਹਨਾਂ ਨੇ ਪਰੇ ਉਹ ਸ਼ੂਨਿਆਂ ਵਾਲੀ ਬਣਾਤੀ ਆ ਵੀ ਥੰਡਰਵੇ ਤੋਂ ਬਾਹਰ ਨਿਕਲ ਕੇ, ਉਹ ਊਂ ਵੀ ਬੰਦ ਆ। ਇਹਨਾਂ ਨੇ ਤਾਂ ਕਰਕੇ ਮੇਰੇ ਹਿਸਾਬ ਨਾਲ ਸਕੇਲ ਦਾ ਹੀ ਵੇਟ ਕਰਦੇ ਸੀ। ਹੁਣ ਪੈਣੀ ਸਕੇਲ ਉੱਧਰ ਵੀ ਆ ਸਤਾਰਾਂ ਹਾਈਵੇ ਤੇ, ਜਿਹੜਾ ਹੁਣ ਜਿੱਧਰ ਦੀ ਜਾਣਾਗਾ, ਉਹ ਵੀ ਕਹਿੰਦੇ ਬੰਦ ਹੀ ਆ। ਬਾਕੀ ਆਪਾਂ ਕੱਲ੍ਹ ਨੂੰ ਚੈੱਕ ਕਰ ਲਾਂਗੇ, ਉਹ ਰਾਈਟ ਸਾਈਡ ਪੈਂਦੀ ਆ, ਵੀ ਉਹ ਬੰਦ ਆ ਕਿ ਖੁੱਲੀ ਆ, ਪਤਾ ਲੱਗ ਜਾਊਗਾ। ਵੀ ਉਹ ਐਡੀ ਗੱਲ ਹੈ ਨਹੀਂ ਇੱਕ ਸੌ ਦੋ ਵਾਲੀ ਟੈਨਸ਼ਨ ਲੈਣ ਵਾਲੀ, ਜਿੰਨਾ ਕੁ ਉਹਦਾ ਜਨਤਾ ਨੇ ਰੌਲਾ ਪਾਤਾ, ਜਿਵੇਂ ਆਪਣੇ ਕਰਦੇ ਹੁੰਦੇ ਆ, ਪਹਿਲਾਂ ਰੌਲਾ ਬਾਹਲਾ ਪਾ ਦਿੰਨੇ ਆ, ਉਹ ਚੀਜ਼ ਆ।
ਬਾਕੀ ਆਪਾਂ ਵੀਕਐਂਡ ਤੇ ਬਣਾਵਾਂਗੇ ਵੀਡੀਓ ਚੇਨਾਂ ਵਾਲੀ, ਸਾਰੇ ਕਾਸੇ ਵਾਲੀ, ਕੀ ਕੀ ਚਾਹੀਦਾ ਤੁਹਾਡੇ ਕੋਲ ਹੁਣ ਜਿਵੇਂ ਵਿੰਟਰ ਆ ਗਿਆ ਤੇ ਕਿਹੜਾ ਕਿਹੜਾ ਕੰਮ ਤੁਹਾਨੂੰ ਟਰੱਕ ਦਾ ਕਰਾਉਣਾ ਚਾਹੀਦਾ। ਬਾਕੀ ਪਰਮਾਤਮਾ ਨੂੰ ਪਤਾ ਹੁੰਦਾ ਜੋ ਹਾਈਵੇ ਤੇ ਹੋਣਾ, ਪਰ ਆਪਦੇ ਕੰਨੀਓ ਕੇਰਾਂ ਵੀ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਗੌਰ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਡੇ ਕੋਲੇ ਹੋਣ ਤੇ ਤੁਸੀਂ ਸੇਫ ਹੋ ਸਕਦੇ ਹੋਗੇ। ਮੰਨ ਲਓ ਕਿਤੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਮਾੜੀ ਮੋਟੀ, ਤੇ ਕੀ ਕੀ ਪ੍ਰੋਬਲਮ ਆਉਂਦੀ ਆ, ਉਹ ਆਪਾਂ ਵੀਕਐਂਡ ਤੇ ਟਾਈਮ ਲੱਗੇ ਉੱਤੇ ਕਰਦੇ ਆਂ। ਐਕਟੀ ਵੀਕਐਂਡ ਤੇ ਘੱਟ ਟਾਈਮ ਲੱਗਣਾ, ਕਿਉਂਕਿ ਅੱਜ ਨੂੰ ਤਾਂ ਨਹੀਂ ਆਪਾਂ ਪਹੁੰਚ ਜਾਣਾ ਵਿਨੀਪੈਗ, ਤੇ ਹੁਣ ਆਪਾਂ ਇੱਕ ਦਿਨ ਤਾਂ ਲੇਟ ਹੀ ਪਹੁੰਚ ਰਹੇ ਆਂਗੇ ਬਾਰਡਰ ਦੇ ਚੱਕਰ 'ਚ, ਹਨਾ। ਤੇ ਬਾਰਡਰ ਤੇ ਅੱਜ ਵੀ ਉਹੀ ਹਾਲ ਆ ਕਹਿੰਦੇ, ਤੇ ਉਦੋਂ ਵੀ ਜ਼ਿਆਦਾ ਬੁਰਾ ਹਾਲ ਆ ਬਾਰਡਰ ਦਾ ਅੱਜ ਤਾਂ ਕਹਿੰਦੇ। ਠੀਕ ਹੈ ਜੀ, ਚੱਲ ਗਏ ਆਪਾਂ। ਮੁੰਡਿਆ ਨਾਂਗਾ ਦੇ ਦੀ, ਨਾਂਗਾ ਨਾਂਗਾ ਦੇ ਦੇ ਭਰਾ, ਨਾਂਗਾ ਐ ਨਾ ਕਰੀ। ਬੰਦਾ ਨਵਾਂ ਲੱਗਦਾ ਕਿਤੇ ਭਾਈ, ਹੌਲੀ ਕਰ ਲੈਂਦਾ, ਕਿਤੇ ਤੇਜ਼ ਕਰ ਲੈਂਦਾ। ਸੋਹਣਿਆ ਵੇ ਨਹੀਂ, ਸਿਆਣਾ ਹੀ ਬੰਦਾ, ਉਨੀ ਸਪੀਡ ਤੇ ਹੀ ਰੱਖਿਆ। ਆਹ ਸਹੀ ਫਰਜ਼ ਬਣਦਾ ਹੁੰਦਾ, ਜਿਵੇਂ ਇਹਨੇ ਜਿੰਨੀ ਸਪੀਡ ਤੇ ਵਿਚਾਰਾ ਪਹਿਲਾਂ ਆਉਂਦਾ ਸੀ ਓਨੀ ਤੇ ਹੀ ਰੱਖਿਆ। ਜਿਵੇਂ ਕਈ ਬੰਦੇ ਭਜਾ ਲੈਂਦੇ ਆ, ਚੱਲ ਇਹਨੇ ਉਹ ਕੰਮ ਨਹੀਂ ਕੀਤਾਗਾ ਬਾਈ ਨੇ। Good job brother. ਦੇਖੋ ਬਾ ਦਿਨ ਦਾ ਸਪਾ ਜਿਆਦਾ ਦੇਖੀ, ਅੱਧੇ ਕ ਦਰਖਤਾਂ ਤੇ ਧੁੱਪ ਪੈ ਰਹੀ ਹੈ ਕਿਉਂਕਿ ਸੂਰਜ ਦੇਵਤਾ ਜੀ ਉਧਰੋਂ ਡਾਊਨ ਹੋ ਗਏ ਕਰਕੇ। ਇੱਥੇ ਉਹ ਹੈ ਨਹੀਂ, ਉਹ ਬੜੇ ਸੋਹਣੇ ਲੱਗਣੇ ਰੰਗ ਬਰੰਗੇ ਦਰਖਤ ਜਿਹੜੀ ਅੱਜ ਕੱਲ ਪੱਤਝੜ ਜੀ ਨਹੀਂ ਆਈ ਵੀ, ਅੱਗੇ ਆਉਣਗੇ ਉਹ, ਕੁਛ ਲੰਘ ਗਏ ਅੱਜ ਤੋਂ ਪਹਿਲਾਂ। ਕੈਪੂਕੈਸਿੰਗ ਨਾ ਇੱਥੇ ਜਿੰਨੀਆਂ ਵੀ ਲਾਈਟਾਂ ਕੈਪੂਕੈਸਿੰਗ ਹੋ ਗਈਆਂ ਤੇ ਹਾਸਟ ਵਾਲੀਆਂ ਹੋ ਗਈਆਂ, ਜਿੰਨੀਆਂ ਵੀ ਆ ਮੰਨ ਲਓ ਨਾ ਸ਼ਹਿਰ 'ਚ ਆਹ ਸਟਰੀਟ ਲਾਈਟਾਂ ਲੱਗੀਆਂ, ਇਹਨਾਂ ਤੇ ਬੰਦਾ ਜੇ ਕ੍ਰਾਸ ਕਰਦਾ ਨਾ ਰੈੱਡ ਰੋਡ ਬਾਈ, ਇਹਨਾਂ ਦੇ ਨੇੜੇ ਤੇੜੇ ਹੀ ਖੜਿਆ ਹੁੰਦਾ ਕਿਤੇ ਨਾ ਕਿਤੇ, ਉਹ ਨਹੀਂ ਚੱਕਿਆ ਜਾਂਦਾ। ਤੇ ਆਹ ਦੇਖੋ, ਆਹ ਸਾਰਾ ਹੀ ਗ੍ਰੈਵਲ ਰੋਡ ਆ, ਪੱਟੀ ਵੀ ਆ ਇੱਥੋਂ ਟਿਮ ਕੋਲੋਂ ਜੋ ਫਲੈਂਗ ਜੇ ਲੰਘਦੇ ਆ। ਅੱਜ ਤਾਂ ਖੁੱਲੀ ਆ ਨਾ, ਲਾ ਪਿਛਲੇ ਵੀਕ ਮੈਂ ਲੰਘਿਆ ਹਨਾ, ਉਦੋਂ ਵੀ ਆਪਾਂ ਗਿਆਰਾਂ ਹਾਈ ਵੀ ਆਏ ਸੀਗੇ ਤੇ ਐ ਭੀੜੀਆਂ ਭੀੜੀਆਂ ਬਣਾਈਆਂ ਹੋਈਆਂ ਸੀ ਵਿੱਚ ਕੋਨ ਰੱਖ ਕੇ ਇਹਨਾਂ ਨੇ, ਕਿਉਂਕਿ ਰੋਡ ਬਣ ਰਿਹਾ ਨਵਾਂ। ਤਾਂ ਦੱਸਿਆ ਸਨੋ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਇਹਨਾਂ ਨੇ ਨਿਬੇੜਨੇ ਆ, ਤੇ ਸਨੋ 'ਚ ਵੀ ਦਿਨ ਹੀ ਰਹਿ ਗਿਆ, ਅਕਤੂਬਰ ਤਾਂ ਚੱਲੀ ਜਾਂਦਾ ਗਾ। ਦੇਖ ਬੰਦੇ ਨਾ ਐ ਆ, ਹੁਣ ਗ੍ਰੈਵਲ ਰੋਡ ਆ, ਉਹ ਬੰਦਾ ਆਪਣੇ ਨਾਲ ਹੀ ਖੜਾ ਸੀ ਮੂਹਰੇ ਤੇ ਕਿੱਥੇ ਲੰਘ ਗਿਆ। ਆਹ ਟਾਈਮ ਹੋਟਲ ਤੇ ਚਾਹ ਚੱਕੀ ਜਾਂਦੀ ਆ, ਇੱਧਰਲੀ ਸਾਈਡ ਸ਼ਾਪਾਂ ਗੀਆਂ, ਉਹਨਾਂ ਕੋਲੇ ਬੈਕ ਲਾ ਕੇ, ਸ਼ਾਪਾਂ ਦੇ ਨਾ ਬੈਕ ਸਾਈਡ ਜਾ ਕੇ। ਤੇ ਇੱਥੇ ਜਿਵੇਂ ਤੁਹਾਨੂੰ ਅੱਗੇ ਦੱਸਦਾ ਹੁਣ ਆਪਣਾ ਉਹ ਹੈਗਾ ਫੂਡ ਟਰੱਕ ਲੱਗਿਆ ਹੋਇਆ ਹੈਗਾ, ਜਿੱਥੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਆ, ਤੇ ਨਾਲ ਹੀ ਆਪਣਾ ਪੰਜਾਬੀ ਹੋਟਲ ਹੈਗਾ, ਮੋਟਲ ਕਹਿ ਦਿੰਦੇ ਆ ਇੱਥੇ, ਉਹ ਹੈਗਾ।
ਆ ਜਦੋਂ ਹੁਣ ਆ ਪੰਜਾਹ ਦਾ ਜ਼ੋਨ ਮੁੱਕ ਗਿਆ ਨਾ, ਸੱਠ ਦੀ ਸਪੀਡ ਸ਼ੁਰੂ ਹੋ ਗਈ ਆ, ਬਸ ਇਦੂੰ ਬਾਅਦ ਹੀ ਆ। ਤੇ ਸ਼ੀਸ਼ਾ ਗੰਦਾ, ਉਹਨੂੰ ਇਗਨੋਰ ਕਰੋ। ਮੱਛਰ ਜਿਹਾ ਵੱਜ ਗਿਆ। ਅੱਜ ਇੱਕ ਚੀਜ਼ ਹੋਰ ਆ, ਰਾਤ ਤਾਂ ਠੰਡ ਇੰਨੀ ਸੀ ਨਾ, ਰਾਤ ਆਪਾਂ ਦਸ ਗਿਆਰਾਂ ਵਜੇ ਆਹ ਟਾਈਮ ਉੱਥੇ ਪਹੁੰਚੇ ਸੀਗੇ ਕਿਚਨਰ, ਕਿੰਨੀ ਠੰਡ ਸੀ ਤੁਹਾਡੇ ਸਾਹਮਣੇ। ਮੈਨੂੰ ਹੀਟ ਚਲਾਉਣੀ ਪਈ ਡਿਲੀਵਰੀ ਕਰਦੇ ਟਾਈਮ ਵੀ, ਲੋਡ ਦੀ ਜਦੋਂ ਕਰਦੇ ਸੀ, ਵੀ ਕਿੰਨਾ ਕੁ ਟਾਈਮ ਰੁਕਣਾ ਸੀਗਾ, ਇੰਨੀ ਠੰਡ ਲੱਗਣ ਲੱਗ ਗਈ ਸੀ। ਆਹ ਭਾਂ ਇੱਧਰੋਂ ਵੀ ਪੱਟਤੀ ਆ ਸਾਰੀ। ਤੇ ਉਦੋਂ ਤੇ ਅੱਜ ਟੈਂਪਰੇਚਰ ਹੈਗਾ ਉੱਨੀ ਇੱਥੇ। ਤੇ ਨਹੀਂ, ਆਹ ਏਰੀਏ 'ਚ ਬਹੁਤ ਠੰਡ ਹੁੰਦੀ ਆ ਇੱਥੇ ਹਾਸ ਤੇ ਜਿੱਥੇ ਆਪਾਂ ਰੁਕਣਾ, ਬਹੁਤ ਠੰਡ ਹੁੰਦੀ ਹੈ ਇੱਥੇ। ਨਹੀਂ, ਉਹ ਦੇਖੋ, ਉਹ ਨਿਕਲਿਆ ਗਾ ਢਾਬੇ ਤੋਂ ਟਰੱਕ, ਉਹ ਜਿਹੜਾ ਖੜਾ ਨਾ। ਢਾਬਾ ਵੀ ਖੁੱਲਾ ਹੋਇਆ ਅੱਜ ਤਾਂ, ਢਾਬਾ ਕਹਿ ਦਿੰਦੇ ਇਹਨੂੰ ਫੂਡ ਟਰੱਕ ਨੂੰ ਜਿਹੜਾ ਲੱਗਿਆ ਹੋਇਆ। ਆਹ ਫੂਡ ਟਰੱਕ ਲੱਗਿਆ ਹੋਇਆ ਆਹ ਵਾਲਾ। ਆਏ ਉਹਦੀਆਂ ਲਾਈਟਾਂ ਜਗੀ ਜਾਂਦੀਆਂ, ਉਹ ਦੀਂਦਾ ਨਹੀਂਗਾ। ਵੇ ਬਾਈ, ਤੂੰ ਤਾਂ ਵਿਚਾਲੇ ਹੀ ਲਿਆ ਕੇ ਖੜਾ ਲਿਆ ਟਰੱਕ। ਵਾਹ ਭਰਾ ਤੇਰੇ ਵਾਹ। ਤੇ ਆਹ ਨਾਲ ਹੀ ਮੋਟਲ ਆ ਗਿਆ, ਇਹ ਵੀ ਆਪਣੇ ਪੰਜਾਬੀ ਬੰਦੇ ਦਾ। ਇਹ ਦਸ ਗਿਆਰਾਂ ਸਾਲਾਂ ਦੇ ਦੇਖਦੇ ਆ, ਉਦੋਂ ਵੀ ਪਹਿਲਾਂ ਦਾ ਹੈਗਾ ਇਹ ਮੋਟਲ ਆਪਣੇ ਪੰਜਾਬੀ ਬੰਦੇ ਕੋਲੇ। ਬਾਹਰ ਰਹਿ ਗਿਆ ਪਚਾਨਵੇਂ ਕੁ ਕਿਲੋਮੀਟਰ ਆਪਾਂ ਨੂੰ ਐਸਓ ਦਾ ਪੰਪ ਹਸਕੀ ਦਾ, ਉੱਥੇ ਜਾ ਕੇ ਲੈਣੇ ਗੁੱਡ ਸਲੀਪਾਂ। ਬੁੱਕ ਤਾਂ ਪਈ ਆ ਇਹ ਦੋ ਘੰਟੇ ਪੰਤਾਲੀ ਮਿੰਟ ਵਾਂਗੂ। ਫਿਰ ਯਾਰ ਗਾਂਹ ਲੌਂਗ ਲੇਕ ਰੋਕ ਨਹੀਂ ਸਕਦੇ ਉੱਥੇ, ਤੁਹਾਨੂੰ ਪਤਾ ਚੋਰੀ ਦਾ ਖਤਰਾ ਗਾ, ਕਿਉਂਕਿ ਰੀਫਰ ਦਾ ਲੋਡ ਆ ਹਨਾ, ਮਹਿੰਗੇ ਲੋਡ ਹੁੰਦੇ ਆ, ਉਹ ਸਾਲੇ ਉਹਦੀ ਖੋਲ ਖਾਲ ਲੈਂਦੇ ਆ। ਤੇ ਕੱਲ ਨੂੰ ਵਾਲੀ ਕੱਲ ਵਾਲੀ ਸ਼ਿਫਟ ਜ਼ਿਆਦਾ ਵੱਡੀ ਹੋ ਜਾਂਦੀ ਆ, ਚੌਦਾਂ ਪੰਦਰਾਂ ਘੰਟੇ ਲੱਗ ਜਾਂਦੇ, ਤੇਰਾਂ ਘੰਟਿਆਂ ਦੀ ਤਾਂ ਬੁੱਕ ਹੀ ਲੱਗ ਜਾਂਦੀ ਆ। ਵੇਚਦੀ ਬੰਦਾ ਰੁਕਦਾ ਕਰਦਾ ਵੀ ਆਫ ਡਿਊਟੀ ਆ ਨਾ, ਚੌਦਾਂ ਪੰਦਰਾਂ ਘੰਟੇ ਲੱਗ ਜਾਂਦੇ ਆ, ਉਹਦੇ ਚ ਔਖਾ ਹੋ ਜਾਂਦਾ। ਆਹ ਦੇਖੋ, ਆਹ ਸਾਰੇ ਗ੍ਰੈਵਲ ਪਾਈ ਵੀ ਆ, ਰੋਡ ਬਣਾਉਣੀ ਆ ਇਹਨਾਂ ਨੇ। ਤੇ ਆਹ ਪਿਛਲੇ ਵੀਕ ਨਹੀਂ ਸੀ ਪੱਟੀ ਵੀ, ਇਹ ਐਤਕੀ ਪੱਟੀ ਆ। ਨਹੀਂ, ਪੂਰੇ ਬਾਰਾਂ ਵੱਜ ਗਏ ਆ ਰਾਤ ਦੇ ਤੇ ਹੁਣ ਪਹੁੰਚੇ ਆ। ਆ ਪਹਿਲਾਂ ਅੰਦਰ ਜਾਇਆ ਕੇ ਥਰਮੋਸ ਵਗੈਰਾ ਧੋ ਲਿਆ ਮੈਂ, ਫਿਰ ਨਿਕਲਦੇ ਆ। ਓਏ ਹੋਏ, ਪਹਿਲਾਂ ਤਾਂ ਕੱਪ ਸਿੱਟਾਂ ਕੌਫੀ ਵਾਲੇ ਦੋ ਆ ਗਏ। ਆ ਇੱਥੇ ਪੱਕੀ ਪਾਰਕਿੰਗ ਆਪਣੀ ਇੱਥੇ ਹੀ ਮਿਲ ਗਈ। ਫਿਰ ਅੱਜ ਰਸ਼ ਘੱਟ ਆ ਖਣੀ, ਉੱਤੇ ਮੈਂ ਲੇਟ ਜ਼ਿਆਦੇ ਸੀਗਾ ਵੀ ਅੱਜ ਟਾਈਮ ਨਾਲ ਆ ਗਿਆਗਾ। ਬਾਈ ਹਵਾ ਦੇਖੋ ਚੱਲਦੀ ਓਏ, ਕਿੰਨੀ ਤੇਜ਼ ਹਵਾ ਚੱਲ ਰਹੀ ਆ। ਹੋ ਗਿਆ, ਮਾੜੀ ਮੋਟੀ ਹਵਾ ਨਾਲ ਨਹੀਂ ਇਹ ਫਲੈਗ ਹਿਲਦਾ ਗਾ। ਦੇਖੋ, ਜੋ ਮਾੜੀ ਮੋਟੀ ਹੁੰਦੀ ਉਦੋਂ ਨਹੀਂ ਇਹ ਹਿਲਦੇ ਗੇ ਜਮਾਂ ਹੀ। ਧੋ ਲਿਆ ਮੈਂ ਉਹੀ ਫੇਰ ਨਾ ਹੋਵੇ ਜਿਹੜਾ ਕਹਿੰਦਾ ਸੀ ਕਿ ਟਿਸ਼ੂ ਦੇ ਪੈਸੇ ਪੇ ਕਰਦੇ। ਜਿਹੜੀ ਮੈਂ ਗੱਲ ਕਰਦਾ ਸੀ ਨਾ ਰੈਸਟੋਰੈਂਟ ਵਾਲੀ, ਆਹ ਦੇਖੋ ਚਿਕਨ ਫਰਾਈਡ ਰਾਈਸ ਹਨਾ, ਸਾਰਾ ਕੁਝ ਬਣਾ ਕੇ ਰੱਖਿਆ ਪਿਆ ਇੱਥੇ। ਤੁਸੀਂ ਕੁਝ ਵੀ ਖਾਣਾ ਹਨਾ, ਕੁਝ ਵੀ ਆਲ, ਕਿਉਂਕਿ ਰੈਸਟੋਰੈਂਟ ਹੈਗਾ ਨਾ ਨਾਲ ਇਹਨਾਂ ਦੇ ਪੰਪ ਤੇ ਇੱਥੇ ਟਰੱਕ ਸਟਾਪ ਤੇ ਆ ਇੱਧਰਲੀ ਸਾਈਡ ਇਸ ਵੇਲੇ ਤਾਂ ਬੰਦ ਹੁੰਦਾ ਤੇ ਉਹ ਬਣਾ ਕੇ ਰੱਖ ਦਿੰਦੇ ਆ ਇੱਥੇ। ਆਹ ਵਾਲਾ ਜਿਹੜਾ ਇੱਧਰ ਸਾਹਮਣੇ ਇਸ ਵੇਲੇ ਬੰਦ ਹੋ ਜਾਂਦਾ ਗਾ ਤੇ ਤਾਂ ਕਰਕੇ ਬਣਾ ਕੇ ਰੱਖਿਆ ਹੋਇਆ ਹੁੰਦਾ ਉਹਨਾਂ ਨੇ। ਲੈ ਵੀ ਮੀਂਹ ਮੀਂਹ ਲੱਗ ਗਿਆ ਪੈਣ ਮਿੱਤਰੋ, ਚੱਲੀਏ ਹੁਣ ਟਰੱਕ 'ਚ ਆਪਣੇ 'ਚ। ਦੇਖਦੀਆਂ ਕਣੀਆਂ ਡੇਗਦੀਆਂ ਕੈਮਰੇ 'ਚ। ਕਿਣਮਣ ਕਿਣਮਣ ਹੋ ਗਈ ਆ ਸ਼ੁਰੂ। ਥਰਮੋਸ ਧੋ ਲਿਆਂਦੀ ਆ ਤੇ ਹਵਾ ਚੱਲ ਰਹੀ ਆ ਫੁੱਲ। ਹਾਏ ਮੇਰਾ ਨਾ ਅੰਗੂਠੇ ਦਾ ਨਹੁੰ ਨਹੀਂ ਆਪਣਾ ਵਧ ਜਾਂਦਾ ਹੁੰਦਾ, ਉਹ ਹੋ ਗਿਆ ਮੱਲਾ ਕੰਮ। ਤੇ ਉਹ ਆ ਕੈਨੇਡਾ ਤੇ ਆਪਾਂ ਲੇਜ਼ਰ ਲਾਈਟ ਮਾਰ ਕੇ ਆਪਣੀ ਦੇਖ ਬਾਹਲੀ ਦੂਰ ਜਾਂਦੀ ਆ ਬਾਬੇ। ਆ ਦੇਖੋ ਫਲੈਗ ਤੇ ਵੱਜਦੀ ਦਿੰਦੀ ਆ ਸਾਰੇ ਤੇ, ਤੇ ਦੂਰ ਦੂਰ ਤਾਈਂ ਨੀਂਦਾ ਉਹ ਵੀ। ਆਹ ਕੀ ਵੱਜੀ ਜਾਂਦਾ ਇੱਥੇ ਚਾਨਣ, ਆਹ ਵਾਲੀ ਆ। ਹਾਂ ਬਾਹਲੀ ਤੇ ਬਾਹਲੀ ਜ਼ਿਆਦਾ ਤੇਜ਼ ਹੁੰਦੀ ਆ ਇਹ। ਬਸ ਰੋਟੀ ਰਾਟੀ ਖਾਂਦੇ ਆ ਹੁਣ। ਬੁੱਕ ਚੱਲ ਇਹ ਹੋ ਗਿਆ ਆਪਣੀ ਬਾਰਾਂ ਤੋਂ ਉੱਤੇ ਨਹੀਂ ਚੱਲੀ, ਵਿਨੀਪੈਗ ਦੇ ਤਾਂ ਗਿਆਰਾਂ ਹੀ ਵੱਜੇ ਸੀਗੇ ਤੇ ਆਪਾਂ ਨੂੰ ਤੇਰਾਂ ਘੰਟੇ ਸੁਬਾਹ ਮਿਲ ਜਾਣੇ ਆ ਤੇ ਟਾਈਮ ਨਾਲ ਹੀ ਚੱਲ ਪੂ, ਅੱਠ ਨੌ ਕਿਤੇ ਚੱਲੂਗੀ। ਬਾਰਾਂ ਨੌ ਤੇ ਬੰਦ ਹੋਈ, ਅੱਠ ਘੰਟੇ ਸਲੀਪ ਪੈਣੀ ਆ, ਕਿਉਂਕਿ ਰਾਤ ਨੌ ਘੰਟੇ ਸਲੀਪ ਪਈ ਸੀ ਤੇ ਘੰਟਾ ਡੇਢ ਘੰਟਾ ਮੈਂ ਰਾਹ 'ਚ ਰੁਕ ਗਿਆ ਆਫ ਡਿਊਟੀ 'ਚ, ਉਹ ਸਲੀਪ ਬੀਤੀ ਗਈ ਦਸ ਘੰਟੇ ਤੇ ਸੁਬਾਹ ਅੱਠ ਨਾਲ ਹੀ ਚੱਲ ਪੈਣੀ ਆ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ, ਨਾਲ ਦੀ ਨਾਲ ਬੈਲ ਆਈਕਨ ਲਾਜ਼ਮੀ ਪ੍ਰੈਸ ਕਰ ਦਿਆ ਕਰੋ ਤੇ ਇੱਕ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਓਕੇ ਜੀ, ਧੰਨਵਾਦ, ਲਵ you ਆ ਸਾਰਿਆਂ ਨੂੰ ਤੇ ਲਓ ਵੀਡੀਓ ਦਾ ਨਜ਼ਾਰਾ। ਓਕੇ।